ਜੀ। ਕਹਾਂ ਬੁੱਧ ਪ੍ਰਭ ਤੁਛ ਹਮਾਰੇ, ਵਰਨ ਸਕੈ ਮਹਿਮਾ ਜੋ ਤਿਹਾਰੇ। ਹਮ ਨਾ ਸਕਤ ਕਰ ਸਿਫਤ ਤੁਮਾਰੇ, ਆਪ ਲੇਹ ਤੁਮ ਕਥਾ ਸੁਧਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਵਿਸਮਾਦ ਵੇਦ, ਵਿਸਮਾਦ ਜੀਅ ਵਿਸਮਾਦ ਭੇਦ, ਵਿਸਮਾਦ ਰੂਪ ਵਿਸਮਾਦ ਰੰਗ, ਵਿਸਮਾਦ ਨਾਗੇ ਫਿਰਹਿ ਜੰਤ, ਵਿਸਮਾਦ ਪੌਣ ਵਿਸਮਾਦ ਪਾਣੀ, ਵਿਸਮਾਦ ਅਗਨੀ ਖੇਡਹਿ ਵਿਡਾਣੀ, ਵਿਸਮਾਦ ਧਰਤੀ ਵਿਸਮਾਦ ਖਾਣੀ, ਵਿਸਮਾਦ ਸਾਦ ਲਗਹਿ ਪ੍ਰਾਣੀ, ਵਿਸਮਾਦ ਸੰਜੋਗ ਵਿਸਮਾਦ ਵਿਜੋਗ, ਵਿਸਮਾਦ ਭੁਖ ਵਿਸਮਾਦ ਭੋਗ, ਵਿਸਮਾਦ ਸਿਫਤ ਵਿਸਮਾਦ ਸਾਲਾਹ, ਵਿਸਮਾਦ ਉਝੜ ਵਿਸਮਾਦ ਰਾਹ, ਵਿਸਮਾਦ ਨੇੜੈ ਵਿਸਮਾਦ ਦੂਰ, ਨਾਨਕ ਦੇਖੈ ਹਾਜ਼ਰਾ ਹਜੂਰ। ਵੇਖ ਵਿਡਾਣ ਰਹਿਆ ਵਿਸਮਾਦ, ਨਾਨਕ ਬੁੱਝਣ ਪੂਰੈ ਭਾਗ। ਵੇਖ ਵਿਡਾਣ ਰਹਿਆ ਵਿਸਮਾਦ, ਨਾਨਕ ਬੁੱਝਣ ਪੂਰੈ ਭਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ ਜੋ ਦੀਨ ਦੁਨੀ ਦੇ ਵਾਲੀ ਸ਼ਬਦੋ ਏ ਕਰਾਮਾਤ ਜੁਗੋ ਜੁਗ ਅਟਲ ਤਰਲੋਕੀ ਦੇ ਪਿਤਾ ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਮੁਕੱਦਸ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਕੇ ਆਪਣੀ ਸਵਾਸਾ ਰੂਪੀ ਪੂੰਜੀ ਨੂੰ ਸਫਲ ਕਰ ਰਹੇ ਹੋ। ਸਤਿਗੁਰਾਂ ਨੇ ਤਰਸ ਕੀਤਾ ਹੈ। ਅੰਮ੍ਰਿਤ ਵੇਲੇ ਦੇ ਸਜੇ ਹੋਏ ਸੁੰਦਰ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰਨ ਦਾ ਬਲ ਉਦਮ ਬਖਸ਼ਿਆ। ਗੁਰੂ ਕਿਰਪਾ ਦੇ ਨਾਲ ਪਿਛਲੇ ਦੀਵਾਨਾਂ ਤੋਂ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਚੱਲ ਰਹੀ ਹੈ। ਸੋ ਆਪ ਸੰਗਤ ਨੇ ਪਿਛਲੇ ਦੀਵਾਨਾਂ ਅੰਦਰ ਦੋ ਪੌੜੀਆਂ ਸ਼ਲੋਕਾਂ ਸਮੇਤ ਜਿਹੜੀ ਕਥਾ ਹੈ ਸਰਵਣ ਕੀਤੀ।
ਸੋ ਅੱਗੇ ਹੁਣ ਆਪ ਸੰਗਤ ਨੇ ਜਿਹੜਾ ਤੀਸਰੀ ਪੌੜੀ ਦੇ ਨਾਲ ਪਹਿਲਾ ਸ਼ਲੋਕ ਆਇਆ ਹੈ, ਉਸ ਦਾ ਪਾਠ ਸਰਵਣ ਕੀਤਾ। ਸੋ ਤੀਸਰੀ ਪੌੜੀ ਦੇ ਨਾਲ ਦੋ ਸ਼ਲੋਕ ਆਏ ਨੇ। ਦੋ ਸ਼ਲੋਕ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੇ ਪਾਵਨ ਰਸਨਾ ਤੋਂ ਉਚਾਰਨ ਕੀਤੇ ਹੋਏ ਹਨ। ਸੋ ਆਪ ਸੰਗਤ ਨੇ ਪਿਛਲੇ ਦੀਵਾਨਾਂ ਦੇ ਅੰਦਰ ਸਰਵਣ ਕੀਤਾ ਕਿ ਇਹ ਜਿਹੜਾ ਸੰਸਾਰ ਹੈ, ਪਰਮਾਤਮਾ ਦੀ ਬਣਾਈ ਹੋਈ ਕੋਠੜੀ ਤੇ ਇਹਦੇ ਵਿੱਚ ਪਰਮਾਤਮਾ ਦਾ ਵਾਸ ਹੈ। ਇਹ ਸੱਚੀ ਕੋਠੜੀ ਹੈ ਪਰਮਾਤਮਾ ਦੇ, ਤੇ ਇਸ ਕੋਠੜੀ ਦੇ ਵਿੱਚ ਪਰਮਾਤਮਾ ਆਪ ਰਹਿੰਦਾ ਏ। ਕਿਉਂਕਿ ਆਪਾਂ ਪਿਛਲੇ ਪੌੜੀ ਦੇ ਅੰਦਰ ਸ਼ਲੋਕਾਂ ਦੇ ਅੰਦਰ ਵਿਚਾਰ ਕਰਕੇ ਆਏ ਹਾਂ, ਪਰਮਾਤਮਾ ਨੂੰ ਯਾਦ ਰੱਖਣ ਦੀ ਗੱਲ ਕੀਤੀ ਹੈ। ਕਿਉਂਕਿ ਪਹਿਲਾ ਸ਼ਲੋਕ ਆਇਆ ਸੀ ਸੱਚੇ ਤੇਰੇ ਖੰਡ, ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ, ਪਰਮਾਤਮਾ ਦਾ ਬਣਾਇਆ ਹੋਏ ਖੰਡ ਬ੍ਰਹਮੰਡ, ਇਹ ਸਾਰੇ ਕਿਉਂ ਸੱਚੇ ਸਨ? ਕਿਉਂ ਸੱਚੇ ਹਨ? ਜੇ ਪਰਮਾਤਮਾ ਯਾਦ ਹੈ। ਪਰਮਾਤਮਾ ਦੇ ਯਾਦ ਹੋਣ ਤੇ ਸਾਰੇ ਸੱਚੇ ਨੇ। ਪਰ ਜਦੋਂ ਪਰਮਾਤਮਾ ਵਿਸਰ ਗਿਆ ਤੇ ਫਿਰ ਸਤਿਗੁਰੂ ਸਾਹਿਬ ਜੀਆਂ ਨੇ ਬਚਨ ਕੀਤਾ, ਜੋ ਮਰ ਜੰਮੇ ਸੋ ਕੱਚਨ ਕੱਚ। ਜਿਨ੍ਹਾਂ ਨੂੰ ਪਰਮਾਤਮਾ ਵਿਸਰ ਗਿਆ ਉਹ ਕੱਚੇ ਨੇ, ਕਿਉਂਕਿ ਉਹ ਪਰਮਾਤਮਾ ਤੋਂ ਵਿਸਰ ਗਏ। ਸੋ ਇਸ ਪ੍ਰਕਾਰ ਇਹ ਸਤਿਗੁਰੂ ਸਾਹਿਬ ਜੀਆਂ ਨੇ ਬਚਨ ਕੀਤਾ, ਜਿਨ੍ਹਾਂ ਨੂੰ ਪਰਮਾਤਮਾ ਯਾਦ ਹੈ ਉਹ ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਉਹਨਾਂ ਦੇ ਲਈ ਸੱਚ ਹੈ, ਕਿਉਂਕਿ ਸ੍ਰਿਸ਼ਟੀ ਇੱਕ ਸਾਧਨ ਹੈ ਜਿਸ ਸਾਧਨ ਦੇ ਨਾਲ ਪਰਮਾਤਮਾ ਨੂੰ ਮਿਲਿਆ ਜਾ ਸਕੇ। ਤੇ ਫਿਰ ਅੱਗੇ ਸਤਿਗੁਰੂ ਸਾਹਿਬ ਜੀਆਂ ਨੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀਆਂ ਨੇ ਬਚਨ ਕੀਤਾ ਕਿ ਇਹ ਤੇ ਪਰਮਾਤਮਾ ਦਾ ਘਰ ਹੈ, ਪਰਮਾਤਮਾ ਦੀ ਬਣਾਈ ਹੋਈ ਕੋਠੜੀ ਹੈ। ਅੱਗੇ ਪੌੜੀ ਦੇ ਅੰਦਰ ਕੱਲ੍ਹ ਆਪਾਂ ਵਿਚਾਰ ਕੀਤੇ ਕਿ ਤਿੰਨ ਅਵਸਥਾਵਾਂ ਹੁੰਦੀਆਂ ਨੇ, ਇੱਕ ਜਾਗਰਤ, ਸਵਪਨ, ਸੁਖੋਪਤ। ਇੱਕ ਸੁਪਨੇ ਦੀ ਜਿਹੜੀ ਅਵਸਥਾ, ਦੂਸਰੀ ਅਵਸਥਾ ਜਿਹੜੀ ਸੌਣ ਵਾਲੀ ਸਧਾਰਨ ਸੌਣਾ ਜਿਹਦੇ ਵਿੱਚ ਸੁਪਨੇ ਨਹੀਂ ਆਉਣਾ, ਤੇ ਤੀਸਰੀ ਅਵਸਥਾ ਜਾਗ ਜਾਣਾ। ਸੋ ਜਿਨ੍ਹਾਂ ਨੇ ਜਾਗਰਤ ਅਵਸਥਾ ਪ੍ਰਾਪਤ ਕਰ ਲਈ, ਜਿਨ੍ਹਾਂ ਤੇ ਗੁਰੂ ਸਾਹਿਬ ਜੀਆਂ ਦੀ ਕਿਰਪਾ ਹੋ ਗਈ, ਕਿਉਂਕਿ ਜਿਹੜੀ ਜਾਗਰਤ ਅਵਸਥਾ ਏ ਉਹ ਬੜੀ ਔਖੀ ਪ੍ਰਾਪਤ ਹੁੰਦੀ ਹੈ। ਜਿੰਨਾ ਚਿਰ ਤੱਕ ਮਨੁੱਖ ਦੇ ਹਿਰਦੇ ਤੇ ਅਗਿਆਨ ਦਾ ਪਰਦਾ ਰਹਿੰਦਾ ਏ, ਗਿਆਨ ਨਹੀਂ ਹੁੰਦਾ, ਓਨਾ ਚਿਰ ਤੱਕ ਮਨੁੱਖ ਜਾਗਰਤ ਅਵਸਥਾ ਦੇ ਵਿੱਚ ਨਹੀਂ ਆ ਸਕਦਾ।
ਸੋ ਉਸੇ ਪ੍ਰਕਾਰ ਜਦੋਂ ਮਨੁੱਖ ਨੂੰ ਗਿਆਨ ਹੋ ਗਿਆ, ਜਾਗਰਤ ਅਵਸਥਾ ਦੇ ਵਿੱਚ ਆ ਗਿਆ, ਕਿਉਂਕਿ ਸਧਾਰਨ ਤੌਰ ਤੇ ਜਦੋਂ ਮਨੁੱਖ ਸੁਪਨੇ ਦੇ ਵਿੱਚ ਹੁੰਦਾ ਏ ਤੇ ਸੁਪਨੇ ਦੇ ਵਿੱਚ ਸੁੱਖ ਭੋਗ ਰਿਹਾ ਹੁੰਦਾ ਏ, ਪਰ ਉਹ ਸੁੱਖ ਅਸਲੀ ਨਹੀਂ ਹੁੰਦੇ। ਉਸ ਤੋਂ ਬਾਅਦ ਆ ਨੀਂਦ ਦੇ ਵਿੱਚ ਹੁੰਦਾ ਏ ਤੇ ਫਿਰ ਜਦੋਂ ਨੀਂਦ ਤੇ ਆ ਕੇ ਉੱਠਦਾ ਏ ਤੇ ਫਿਰ ਉਹਨੂੰ ਇਹ ਜਿਹੜੀ ਸਾਰੀ ਸ੍ਰਿਸ਼ਟੀ ਵੇਖ ਰਹੀ ਹੈ, ਜਿਹੜਾ ਇਹ ਮਿਥਿਆ ਹੋਇਆ ਸੰਸਾਰ, ਕਿਉਂਕਿ ਪ੍ਰਮਾਤਮਾ ਦਾ ਨਾਮ ਜਿਹਨੂੰ ਵਿਸਰਿਆ ਉਹਦੇ ਲਈ ਫਿਰ ਇਹ ਸ੍ਰਿਸ਼ਟੀ ਮਿਥਿਆ ਲੱਗ ਰਹੀ ਹੈ, ਉਹਨਾਂ ਨੂੰ ਇਹ ਸੱਚੀ ਲੱਗ ਰਹੀ ਹੈ। ਪਰ ਸਤਿਗੁਰੂ ਸਾਹਿਬ ਜੀ ਕਹਿੰਦੇ ਕਿ ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਵਿਸਰਿਆ, ਪਰਮਾਤਮਾ ਦਾ ਨਾਮ ਨਹੀਂ ਯਾਦ, ਉਹ ਜਾਗਦੇ ਹੋਏ ਵੀ ਸੁਪਨੇ ਦੇ ਵਿੱਚ ਨੇ। ਜਿਨ੍ਹਾਂ ਨੂੰ ਗਿਆਨ ਹੋ ਗਿਆ, ਪਰਮਾਤਮਾ ਦਾ ਨਾਮ ਯਾਦ ਆ ਗਿਆ, ਪਰਮਾਤਮਾ ਸੱਚ ਹੈ ਤੇ ਆਉਣ ਵਾਲੀ ਜਿਹੜੀ ਮੌਤ ਹੈ ਇਹ ਸੱਚ ਹੈ। ਦੋ ਚੀਜ਼ਾਂ ਇਹ ਸੱਚ ਨੇ। ਇਹ ਦੋਨਾਂ ਚੀਜ਼ਾਂ ਦਾ ਜਿਹਨੂੰ ਪਤਾ ਲੱਗ ਗਿਆ ਉਹਨੂੰ ਫਿਰ ਗਿਆਨ ਹੋ ਗਿਆ, ਅਗਿਆਨ ਦਾ ਪਰਦਾ ਦੂਰ ਹੋ ਗਿਆ, ਜਿਹੜਾ ਮਨੁੱਖ ਦੇ ਹਿਰਦੇ ਤੇ ਭਰਮ ਦਾ ਪਰਦਾ ਹੋਇਆ ਪਿਆ ਹੋਇਆ ਸੀ ਉਹ ਦੂਰ ਹੋ ਗਿਆ। ਤੇ ਉਸ ਦੇ ਨਾਲ ਫਿਰ ਗਿਆਨ ਹੋਣ ਦੇ ਨਾਲ ਉਸ ਨੂੰ ਇਹ ਸੰਸਾਰ ਸੱਚ ਲੱਗਣ ਲੱਗ ਪਿਆ, ਫਿਰ ਉਹ ਸੱਚ ਹੈ। ਤੇ ਐਸਾ ਸਤਿਗੁਰੂ ਹੈ, ਉਹ ਗੁਰੂ ਸਾਹਿਬ ਜੀਆਂ ਨੇ ਆਪ ਹੀ ਸਾਰਿਆਂ ਦੇ ਕਰਮ ਲਿਖਣੇ ਨੇ। ਆਪ ਹੀ ਸਤਿਗੁਰੂ ਮਾਇਆ ਦੇ ਵਿੱਚ ਲੇਪ ਕਰਵਾਉਂਦਾ ਏ ਤੇ ਆਪ ਹੀ ਮਾਇਆ ਤੋਂ ਨਿਰਲੇਪ ਕਰਾਉਂਦਾ ਏ। ਪਰ ਜਿਹੜੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਰਤੇ ਗਏ, ਜਿਨ੍ਹਾਂ ਤੇ ਗੁਰੂ ਸਾਹਿਬ ਜੀਆਂ ਨੇ ਕਿਰਪਾ ਕਰ ਦਿੱਤੀ, ਉਹ ਇਸ ਜਿਹੜਾ ਠੱਗ ਸੰਸਾਰ ਹੈ ਨਾ, ਇਸ ਦੇ ਵਿੱਚੋਂ ਬਾਹਰ ਨਿਕਲ ਗਏ। ਸਤਿਗੁਰੂ ਸਾਹਿਬ ਜੀ ਬਚਨ ਕਰਦੇ, ਤੇਰੇ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ। ਸੋ ਜਿਹੜੇ ਠੱਗਣ ਵਾਲੇ ਸਨ, ਜਿਨ੍ਹਾਂ ਨੇ ਸਾਰੇ ਕੰਮ ਠੱਗਣ ਦਾ ਹੀ ਰੱਖਿਆ, ਠਗੌਲੀ ਕੀਤੀ, ਕਿਉਂਕਿ ਇਧਰੋਂ ਵੀ ਮੂੰਹ ਮਾਰ ਲਿਆ, ਉਧਰੋਂ ਵੀ ਮੂੰਹ ਮਾਰ ਲਿਆ, ਜਿੱਧਰੋਂ ਮਾਇਆ ਵੇਖੀ ਉਧਰੋਂ ਪ੍ਰਾਪਤ ਕਰ ਲਈ, ਤੇ ਉਹਦੇ ਉਹ ਠੱਗਣ ਵਾਲੇ ਸਨ, ਉਹ ਇਸ ਸੰਸਾਰ ਤੋਂ ਬਾਜੀ ਹਾਰ ਕੇ ਚਲੇ ਗਏ। ਬਾਜੀ ਜਿੱਤੀ ਕਿਹਨਾਂ ਨੇ? ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਯਾਦ ਕੀਤਾ, ਪ੍ਰਮਾਤਮਾ ਦੇ ਨਾਮ ਦੇ ਵਿੱਚ ਰਤੇ ਗਏ, ਪ੍ਰਮਾਤਮਾ ਦੇ ਪ੍ਰੇਮ ਦੇ ਵਿੱਚ ਰੰਗੇ ਗਏ। ਸੋ ਅੱਗੇ ਹੁਣ ਸਤਿਗੁਰੂ ਸਾਹਿਬ ਜੀ ਸ਼ੇਖ ਬ੍ਰਹਮ ਦੇ ਨਾਲ ਚਰਚਾ ਚੱਲ ਰਹੀ ਹੈ ਤੇ ਸਤਿਗੁਰੂ ਸਾਹਿਬ ਜੀ ਹੁਣ ਅੱਗੇ ਦੱਸਣਗੇ ਕਿ ਇਹ ਸ੍ਰਿਸ਼ਟੀ ਜੇ ਮਾਇਆ ਦੇ ਵਿੱਚ ਲੇਪ ਹੈ ਤੇ ਕਿਸ ਪ੍ਰਕਾਰ ਦੀ ਹੈ, ਤੇ ਜੇ ਇਹ ਸ੍ਰਿਸ਼ਟੀ ਮਾਇਆ ਦੇ ਵਿੱਚ ਲੇਪ ਹੈ ਤੇ ਫਿਰ ਪਰਮਾਤਮਾ ਕਿਸ ਪ੍ਰਕਾਰ ਦਾ ਹੈ। ਸੋ ਅੱਗੇ ਦੱਸਣਗੇ ਸਤਿਗੁਰੂ ਸਾਹਿਬ ਜੀ। ਆਓ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰਦੇਵ ਪਿਤਾ ਦੇ ਚਰਨਾਂ ਦਾ ਧਿਆਨ ਧਰ ਕੇ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੜੇ ਪਿਆਰ ਦੇ ਨਾਲ ਜਪੀਏ ਜੇ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸ਼ਲੋਕ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੇ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਲੋਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਅੰਗ ਚਾਰ ਸੌ ਤਰੇਹਠ ਅਤੇ ਚੌਂਹਠ ਉੱਪਰ ਸੁਭਾਇਮਾਨ ਹੈ। ਸੋ ਇਸ ਸਤ ਇਸ ਸ਼ਲੋਕ ਦੇ ਵਿੱਚ ਜਦੋਂ ਸ਼ੇਖ ਬ੍ਰਹਮ ਦੇ ਨਾਲ ਵਿਚਾਰ ਚਰਚਾ ਚੱਲ ਰਹੀ ਹੈ, ਸ਼ੇਖ ਬ੍ਰਹਮ ਨੇ ਸਤਿਗੁਰੂ ਸਾਹਿਬ ਜੀਆਂ ਨੂੰ ਪ੍ਰਸ਼ਨ ਕੀਤਾ ਕਿ ਸਤਿਗੁਰੂ ਸਾਹਿਬ ਜੀ, ਕਿ ਜੇਕਰ ਇਹ ਜਿਹੜੀ ਸ੍ਰਿਸ਼ਟੀ ਹੈ ਮਾਇਆ ਦੇ ਵਿੱਚ ਲੇਪ ਹੈ ਤੇ ਫਿਰ ਇਹ ਸ੍ਰਿਸ਼ਟੀ ਕਿਸ ਪ੍ਰਕਾਰ ਦੀ ਹੈ? ਅੱਗੇ ਫਿਰ ਸਤਿਗੁਰੂ ਸਾਹਿਬ ਜੀ ਬਚਨ ਕਰਦੇ ਹਨ, ਵਿਸਮਾਦ ਨਾਦ ਵਿਸਮਾਦ ਵੇਦ। ਹੁਣ ਇੱਥੇ ਸ਼ਬਦ ਵਰਤਿਆ ਏ ਵਿਸਮਾਦ। ਵਿਸਮਾਦ ਦੇ ਅਰਥ ਕਰੀਏ ਤੇ ਹੈਰਾਨ, ਅਸ਼ਚਰਜਤਾ। ਹੁਣ ਸਧਾਰਨ ਤੌਰ ਤੇ ਜਿਹੜੀ ਅਸ਼ਚਰਜਤਾ ਏ, ਹੈਰਾਨਤੀ ਹੈਰਾਨਗੀ ਹੈ, ਜਦੋਂ ਕੋਈ ਮਨੁੱਖ ਕੋਈ ਨਵੇਕਲੀ ਚੀਜ਼ ਨੂੰ ਵੇਖਦਾ ਏ, ਜਿਹੜੀ ਚੀਜ਼ ਉਸ ਦੇ ਵਾਸਤੇ ਨਵੀਂ ਹੁੰਦੀ ਹੈ, ਉਹਨੂੰ ਵੇਖ ਕੇ ਹੈਰਾਨ ਹੁੰਦਾ ਏ। ਦੂਸਰਾ ਤਾਂ ਹੈਰਾਨ ਹੁੰਦਾ ਏ ਜੇ ਕੋਈ ਘਟਨਾ ਵਾਪਰ ਜਾਵੇ, ਘਟਨਾ ਦੇ ਵਾਪਰਨ ਦੇ ਨਾਲ ਵੀ ਜਿਹੜਾ ਮਨੁੱਖ ਹੈ ਹੈਰਾਨ ਹੁੰਦਾ ਏ। ਫਿਰ ਮਨੁੱਖ ਤਾਂ ਵੀ ਹੈਰਾਨ ਹੁੰਦਾ ਏ ਜੇ ਉਹਨੂੰ ਕਿਸੇ ਬਹੁਤ ਸਾਰੇ ਸੁੱਖ ਪ੍ਰਾਪਤ ਹੋ ਜਾਣ, ਉਹ ਵੀ ਇੱਕ ਖਿੰਨ ਮਾਤਰ ਦੇ ਵਿੱਚ ਹੀ, ਤਾਂ ਵੀ ਉਹ ਹੈਰਾਨ ਹੁੰਦਾ ਏ। ਪਰ ਇੱਥੇ ਸਤਿਗੁਰੂ ਸਾਹਿਬ ਜੀਆਂ ਨੇ ਜਿਹੜਾ ਇਹ ਵਿਸਮਾਦ ਦੇ ਅਰਥ ਹੋਰ ਹਿਸਾਬ ਦੇ ਨਾਲ ਕੀਤੇ ਨੇ, ਉਹ ਇੱਥੇ ਵਿਸਮਾਦ ਦੇ ਅਰਥ ਵੀ ਉਹ ਕਰਦੇ ਨੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਯਾਦ ਕਰ ਲਿਆ, ਪਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਗਏ, ਫਿਰ ਉਹ ਵਿਸਮਾਦ ਹੋ ਗਏ, ਭਾਵ ਉਹਨਾਂ ਦੇ ਮਨ ਦੇ ਜਿਹੜੇ ਨੇ ਫੁਰਨੇ ਨੇ ਉਹ ਖਤਮ ਹੋ ਗਏ। ਤੇ ਸਤਿਗੁਰੂ ਸਾਹਿਬ ਜੀ ਬਚਨ ਕਰਦੇ ਵਿਸਮਾਦ ਨਾਦ। ਨਾਦ ਕਹਿੰਦੇ ਨੇ ਆਵਾਜ਼ ਨੂੰ, ਆਵਾਜ਼ ਨੂੰ ਨਾਦ ਕਹਿੰਦੇ ਨੇ ਕਿ ਜਿਹੜੀ ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਤੇ ਹੁਣ ਚੁਰਾਸੀ ਲੱਖ ਜੂਨਾਂ ਵਸ ਰਹੀਆਂ ਨੇ, ਚੁਰਾਸੀ ਲੱਖ ਜੂਨਾਂ ਵੱਖਰੀਆਂ ਵੱਖਰੀਆਂ ਭਾਸ਼ਾਵਾਂ ਬੋਲਦੀਆਂ ਨੇ, ਕਿਉਂਕਿ ਬੰਦਾ ਦੋ ਸੌ ਕਿਲੋਮੀਟਰ ਚੱਲ ਕੇ ਅਗਲੇ ਸ਼ਹਿਰ ਦੇ ਵਿੱਚ ਚਲੇ ਜਾਵੇ ਤੇ ਉੱਥੇ ਜਿਹੜੀ ਭਾਸ਼ਾ ਏ ਤੇ ਜਿਹੜਾ ਉੱਥੋਂ ਦਾ ਆਹਾਰ ਹੈ, ਭੋਜਨ ਹੈ, ਬਦਲ ਜਾਂਦਾ ਏ। ਉਸੇ ਪ੍ਰਕਾਰ ਇਹ ਜਿਹੜੀ ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਜਿਹੜੀ ਮਾਇਆ ਦੇ ਵਿੱਚ ਅਲੇਪ ਹੈ, ਕਿਉਂਕਿ ਇਹ ਸ੍ਰਿਸ਼ਟੀ ਤੇ ਮਾਇਆ ਵਾਪਰ ਰਹੀ ਹੈ ਤੇ ਸ੍ਰਿਸ਼ਟੀ ਦੇ ਵਿੱਚ ਮਾਇਆ ਵਾਪਰ ਰਹੀ ਹੈ। ਮਾਇਆ ਤੋਂ ਬਾਹਰ ਕੌਣ ਨਿਕਲ ਸਕਦਾ ਏ? ਜਿਹੜੇ ਪਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਗਏ, ਜਿਨ੍ਹਾਂ ਤੇ ਗੁਰੂ ਸਾਹਿਬ ਜੀਆਂ ਨੇ ਕਿਰਪਾ ਕਰ ਦਿੱਤੀ, ਉਹਨਾਂ ਨੇ ਆਪਣੇ ਪ੍ਰੇਮ ਦੇ ਰੰਗ ਦੇ ਵਿੱਚ ਰੰਗ ਲਿਆ।
ਤੇ ਫਿਰ ਉਹ ਮਾਇਆ ਤੋਂ ਬਾਹਰ ਨਿਕਲ ਸਕਦੇ ਨੇ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਵਿਸਮਾਦ ਨਾਦ, ਇਹ ਜਿਹੜੀ ਸ੍ਰਿਸ਼ਟੀ ਹੈ ਮਾਇਆ ਦੇ ਵਿੱਚ ਖਚਤ ਹੋਈ ਪਈ ਹੈ, ਤੇ ਮਾਇਆ ਦੇ ਵਿੱਚ ਖਚਤ ਹੋਣ ਦੇ ਨਾਲ ਇਹਦੀ ਜਿਹੜੀ ਆਵਾਜ਼ ਹੈ, ਜਿਹੜੀ ਇਹਦੀ ਬੋਲੀ ਹੈ, ਇਹ ਫਿਰ ਵੱਖਰੀ ਵੱਖਰੀ ਹੈ, ਹੈਰਾਨੀਜਨਕ ਹੈ, ਅਚਰਜਤਾ ਦਿਵਾਉਣ ਵਾਲੀ ਹੈ। ਵਿਸਮਾਦ ਵੇਦ, ਚਾਰ ਵੇਦ ਨੇ, ਚਾਰ ਵੇਦ, ਰਿਗ ਵੇਦ, ਯਜੁਰਵੇਦ, ਅਥਰਵੇਦ, ਸ਼ਾਮ ਵੇਦ, ਇਹ ਚਾਰ ਵੇਦ ਨੇ। ਚਾਰ ਵੇਦਾਂ ਦੇ ਵਿੱਚ ਇੱਕ ਲੱਖ ਸ਼ਲੋਕ ਹੈ, ਜਿਸ ਦੇ ਵਿੱਚ ਅੱਸੀ ਹਜ਼ਾਰ ਸ਼ਲੋਕ ਕਰਮ ਕਾਂਡ ਦਾ ਏ, ਸੋਲਾਂ ਹਜ਼ਾਰ ਸ਼ਲੋਕ ਉਪਾਸਨਾ ਕਾਂਡ ਦਾ ਏ, ਚਾਰ ਹਜ਼ਾਰ ਸ਼ਲੋਕ ਗਿਆਨ ਕਾਂਡ ਦਾ ਏ। ਸੋ ਇਸ ਪ੍ਰਕਾਰ ਇਹ ਜਿਤਨੇ ਵੀ ਸ਼ਲੋਕ ਨੇ, ਇਹ ਜਿਤਨੇ ਵੀ ਵੇਦ ਨੇ, ਇਹ ਵੀ ਹੈਰਾਨੀਜਨਕ ਹੈ, ਕਿਉਂਕਿ ਇਹ ਵੀ ਆਪਣੇ ਹਿਸਾਬ ਦੇ ਨਾਲ ਗਿਆਨ ਦਾ ਜਿਹੜਾ ਇਹ ਪ੍ਰਕਾਸ਼ ਦੇਣ ਵਾਲੇ ਨੇ, ਇਹ ਸਾਰਾ ਕੁਝ ਦੱਸਣ ਵਾਲੇ ਨੇ। ਵਿਸਮਾਦ ਜੀ, ਇਸ ਸੰਸਾਰ ਤੇ ਜਿਤਨੇ ਵੀ ਮਨੁੱਖ ਪੈਦਾ ਕੀਤੇ ਹੋਏ ਨੇ ਸਾਰੇ ਵੱਖਰੋ ਵੱਖਰੀ ਨੇ, ਇਸ ਕਰਕੇ ਇਹ ਵੀ ਹੈਰਾਨੀਜਨਕ ਨੇ। ਵਿਸਮਾਦ ਭੇਦ, ਕਿਉਂਕਿ ਇਹਨਾਂ ਦੇ ਵਿੱਚ ਵੀ ਭੇਦ ਹੈ, ਭੇਦ ਦੇ ਕਾਰਨ ਇਹ ਵਿਸਮਾਦ ਹੈ, ਹੈਰਾਨੀਜਨਕ ਹੈ, ਅਚਰਜਤਾ ਵਾਲੇ ਆ। ਤੇ ਭੇਦ ਦੇ ਪੰਜ ਤਰੀਕੇ ਦਾ ਜਿਹੜਾ ਇਹ ਭੇਦ ਹੈ ਮੰਨਿਆ ਗਿਆ ਹੈ, ਕਿਉਂਕਿ ਇਸ ਸੰਸਾਰ ਤੇ ਦੋ ਤਰੀਕੇ ਦੇ ਨਾਲ ਜਿਹੜੇ ਜੀਵ ਪਾਏ ਜਾਂਦੇ ਨੇ, ਇੱਕ ਜੜ ਤੇ ਇੱਕ ਜੀਵ। ਤੇ ਜੀਵ ਕਿਹੜਾ ਏ? ਜਿਹੜਾ ਚਲਾਏਮਾਨ ਹੈ, ਜਿਹੜਾ ਇੱਕ ਸਥਾਨ ਤੋਂ ਚੱਲ ਕੇ ਦੂਜੇ ਸਥਾਨ ਤੇ ਚੱਲ ਸਕਦਾ ਏ। ਤੇ ਜੜ ਕਿਹੜਾ ਏ? ਜਿਸ ਪ੍ਰਕਾਰ ਰੁੱਖ ਹੋ ਗਏ ਅਤੇ ਜਿਹੜੇ ਪਹਾੜ ਨੇ ਉਹ ਵੀ ਜੜ ਨੇ, ਇਹ ਵੀ ਜੂਨਾਂ ਦੇ ਵਿੱਚ ਨੇ ਪਹਾੜ। ਸੋ ਇਸ ਪ੍ਰਕਾਰ ਇਹ ਜੜ ਨੇ, ਜੜ ਤੇ ਜੀਵ ਨੇ। ਤੇ ਤੀਸਰਾ ਹੈ ਪ੍ਰਮਾਤਮਾ ਈਸ਼। ਜੀਵ, ਜੜ ਤੇ ਈਸ਼, ਇਹ ਤਿੰਨ ਹੀ ਇਸ ਸੰਸਾਰ ਤੇ ਨੇ। ਆਪਾਂ ਸਭ ਜੀਵ ਆ, ਉਸ ਤੋਂ ਬਾਅਦ ਜਿਤਨੇ ਰੁੱਖ ਪਹਾੜ ਹਨ ਇਹ ਸਾਰੇ ਜੜ ਨੇ। ਈਸ਼ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਇੱਕ ਹੈ। ਇਹ ਤਿੰਨ ਤਰੀਕੇ ਨਾਲ ਨੇ। ਤੇ ਫਿਰ ਇਹ ਤਿੰਨਾਂ ਦੇ ਵਿੱਚ ਜਿਹੜਾ ਮਨੁੱਖ ਹੈ ਪੰਜ ਤਰੀਕੇ ਦਾ ਭੇਦ ਮੰਨਦਾ ਹੈ। ਪਹਿਲਾ ਭੇਦ ਜੀਵ ਜੜ ਦਾ ਭੇਦ, ਦੂਸਰਾ ਜੀਵ ਜੀਵ ਦਾ ਭੇਦ, ਤੀਸਰਾ ਜੀਵ ਈਸ਼ ਦਾ ਭੇਦ, ਚੌਥਾ ਜੜ ਜੜ ਦਾ ਭੇਦ ਤੇ ਪੰਜਵਾਂ ਜੜ ਈਸ਼ ਦਾ ਭੇਦ।
ਸਤਿਗੁਰੂ ਸਾਹਿਬ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਣਾ ਕਰਦੇ ਨੇ ਕਿ ਇਹ ਸੰਸਾਰ ਤੇ ਭੇਦ ਵੀ ਹੈਰਾਨੀਜਨਕ ਨੇ, ਕਿਉਂਕਿ ਮਨੁੱਖ ਤੇ ਅਗਿਆਨ ਦਾ ਪਰਦਾ ਏ, ਉਹ ਪਰਮਾਤਮਾ ਦੀ ਜਿਹੜੀ ਜੋਤ ਹੈ ਉਸ ਨੂੰ ਨਹੀਂ ਸਮਝ ਪਾ ਰਿਹਾ, ਕਿਉਂਕਿ ਜਿਹੜੀ ਆਪਣੀ ਆਤਮਾ ਏ ਉਹ ਪਰਮਾਤਮਾ ਦੀ ਅੰਸ਼ ਹੈ। ਜਿਸ ਪ੍ਰਕਾਰ ਪਰਮਾਤਮਾ ਸਮੁੰਦਰ ਹੈ ਤੇ ਆਪਾਂ ਉਸ ਦੀ ਇੱਕ ਲਹਿਰ ਹਾਂ, ਪਰ ਹੁਣ ਲਹਿਰ ਤੇ ਸਮੁੰਦਰ ਦੇ ਵਿੱਚ ਕੋਈ ਫਰਕ ਨਹੀਂ ਹੈ, ਉਹ ਹੈ ਤੇ ਇੱਕ ਹੀ ਨਾ। ਪਰ ਜਦੋਂ ਉਹ ਲਹਿਰ ਦਾ ਜਿਹੜਾ ਪਾਣੀ ਹੈ ਜਾਂ ਸਮੁੰਦਰ ਦੇ ਵਿੱਚੋਂ ਇੱਕ ਗਲਾਸ ਜਿਹੜਾ ਪਾਣੀ ਹੈ ਕੱਢ ਲਈਏ, ਉਹ ਵੱਖਰਾ ਕਰ ਲਈਏ, ਤੇ ਫਿਰ ਉਹ ਸਮੁੰਦਰ ਦੇ ਨਾਲੋਂ ਵੱਖਰਾ ਹੋ ਗਿਆ, ਪਰ ਹੈ ਤਾਂ ਉਹ ਪਾਣੀ। ਇਸੇ ਪ੍ਰਕਾਰ ਮਨੁੱਖ ਜਿਹੜਾ ਜੀਵ ਹੈ ਤੇ ਈਸ਼ ਪਰਮਾਤਮਾ, ਇਹ ਦੋਨੇ ਇੱਕ ਹੀ ਨੇ। ਪਾਣੀ ਦੀ ਨਿਆਈ ਪਰਮਾਤਮਾ ਸਾਗਰ ਹੈ, ਮਨੁੱਖ ਉਹ ਗਲਾਸ ਵਾਲਾ ਪਾਣੀ ਹੈ, ਪਰ ਦੋਨਾਂ ਦੇ ਵਿੱਚ ਪਾਣੀ ਹੈ, ਪਾਣੀ ਇੱਕ ਸਮਾਨ ਹੈ, ਇੱਕ ਬਰਾਬਰ ਪਾਣੀ ਹੈ। ਕੇਵਲ ਗੱਲ ਇੰਨੀ ਹੈ ਕਿ ਜਿਹੜਾ ਮਨੁੱਖ ਹੈ ਉਹ ਦੂਰ ਹੈ, ਪਰਮਾਤਮਾ ਤੋਂ ਦੂਰ ਹੋ ਗਿਆ ਹੈ। ਤੇ ਹੁਣ ਜਿਸ ਪ੍ਰਕਾਰ ਸਮੁੰਦਰ ਦਾ ਜਲ ਸਾਫ਼ ਹੁੰਦਾ ਏ, ਸਮੁੰਦਰ ਦੇ ਜਲ ਦੇ ਵਿੱਚ ਜਿਹੜਾ ਇਹ ਮਲੀਨਤਾ ਨਹੀਂ ਹੁੰਦੀ, ਗੰਦਗੀ ਨਹੀਂ ਹੁੰਦੀ, ਉਸੇ ਪ੍ਰਕਾਰ ਹੁਣ ਜਿਹੜਾ ਪਾਣੀ ਸਮੁੰਦਰ ਦੇ ਨਾਲੋਂ ਵੱਖਰਾ ਹੋ ਗਿਆ, ਉਹ ਕਿਸੇ ਇੱਕ ਕੰਢੇ ਤੇ ਖਲੋ ਗਿਆ ਜਾਂ ਕਿਸੇ ਜਗ੍ਹਾ ਤੇ ਉਹ ਇਕੱਠਾ ਹੋ ਗਿਆ। ਜੇ ਉਹ ਪਾਣੀ ਖਲੋਤਾ ਰਵੇ ਤੇ ਉਹ ਪਾਣੀ ਦੇ ਵਿੱਚ ਕਿਰਮ ਚੱਲ ਜਾਂਦੇ ਨੇ, ਉਹ ਪਾਣੀ ਗੰਦਾ ਹੋ ਜਾਂਦਾ ਏ। ਉਸੇ ਪ੍ਰਕਾਰ ਜਿਹੜਾ ਇਹ ਜੀਵ ਹੈ ਪਰਮਾਤਮਾ ਤੋਂ ਵੱਖਰਾ ਹੋਇਆ, ਪਰਮਾਤਮਾ ਤੋਂ ਵੱਖਰਾ ਹੋਣ ਦੇ ਨਾਲ ਇਸ ਦੇ ਵਿੱਚ ਵਿਸ਼ੇ ਵਿਕਾਰ ਰੂਪੀ ਕਰਮ ਕਿਰਮ ਚੱਲ ਗਏ। ਕਿਉਂਕਿ ਜਿੱਥੇ ਸਮੁੰਦਰ ਸੀ, ਸਮੁੰਦਰ ਦੇ ਵਿੱਚ ਜੇ ਥੋੜੇ ਬਹੁਤੇ ਕਿਰਮ ਆ ਜਾਂਦੇ, ਉਹਨਾਂ ਦਾ ਪ੍ਰਭਾਵ ਨਹੀਂ ਪੈਣਾ ਸੀ। ਇਹ ਜਿਹੜਾ ਜੀਵ ਰੂਪੀ ਜਿਹੜਾ ਜਲ ਆ ਥੋੜਾ ਜਿਹਾ, ਉਹ ਜਲ ਦੇ ਵਿੱਚ ਜਦੋਂ ਕਿਰਮ ਚੱਲੇ ਤੇ ਪ੍ਰਭਾਵ ਪੈ ਗਿਆ, ਪ੍ਰਭਾਵ ਦੇ ਨਾਲ ਕੀ ਹੋ ਗਿਆ, ਉਹ ਜਲ ਗੰਦਾ ਹੋ ਗਿਆ। ਇਸੇ ਪ੍ਰਕਾਰ ਆਪਣੇ ਸਰੀਰ ਦੇ ਵਿੱਚ ਜਿਹੜੇ ਕਿਰਮ ਚੱਲੇ ਹੋਏ ਨੇ, ਉਹ ਕਿਹਦੇ? ਵਿਸ਼ੇ ਵਿਕਾਰਾਂ ਦੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ। ਇਹਨਾਂ ਕਿਰਮਾਂ ਦੇ ਕਰਕੇ ਆਪਣਾ ਇਹ ਜੀਵਨ ਹੈ ਮਲੀਨ ਹੋ ਗਿਆ ਏ, ਗੰਦਾ ਹੋ ਗਿਆ ਏ ਇਹਨਾਂ ਵਿਕਾਰਾਂ ਦੇ ਕਰਕੇ। ਹੁਣ ਆਪਾਂ ਪਰਮਾਤਮਾ ਦੇ ਵਿੱਚ ਉਦੋਂ ਹੀ ਮਿਲ ਸਕਦੇ ਹਾਂ ਜਦੋਂ ਆਪਣਾ ਵੀ ਜੀਵਨ ਸਵੱਛ ਹੋਵੇਗਾ। ਹੁਣ ਉਹ ਪਾਣੀ ਨੂੰ ਉਦੋਂ ਮਿਲਾਇਆ ਜਾਵੇਗਾ ਨਾ ਜਦੋਂ ਉਹ ਪਾਣੀ ਸਾਫ਼ ਹੋ ਗਿਆ, ਤੇ ਫਿਰ ਸਾਫ਼ ਕਰਨ ਦੇ ਲਈ ਉਹਨੂੰ ਫਿਲਟਰ ਕਰਨਾ ਪਵੇਗਾ। ਇਸੇ ਪ੍ਰਕਾਰ ਆਪਣੇ ਜੀਵਨ ਨੂੰ, ਇਹ ਜਿਹੜਾ ਜੀਵਨ ਦੇ ਵਿੱਚ ਵਿਸ਼ੇ ਵਿਕਾਰ ਹਨ, ਜਿਹੜਾ ਇਹ ਜੀਵਨ ਮਲੀਨ ਹੋ ਗਿਆ, ਇਹਨੂੰ ਸਾਫ਼ ਕਰਨ ਦੇ ਲਈ ਪਰਮਾਤਮਾ ਦੇ ਨਾਮ ਦੇ ਨਾਲ ਇਹਨੂੰ ਧੋਣਾ ਪਵੇਗਾ।
ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੋ ਖੇਹ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਭਰੀਐ ਮਤ ਪਾਪਾ ਕੇ ਸੰਗ, ਉਹ ਧੋਪੈ ਨਾਵੈ ਕੈ ਰੰਗ। ਜਦੋਂ ਮਤ ਪਾਪਾਂ ਦੇ ਨਾਲ ਭਰ ਜਾਵੇ, ਉਹ ਫਿਰ ਨਾਮ ਦੇ ਰੰਗ ਦੇ ਨਾਲ ਧੁਪਣੀ ਹੈ। ਇਸੇ ਪ੍ਰਕਾਰ ਜਿਹੜਾ ਆਪਣਾ ਜੀਵਨ ਹੋਇਆ ਪਿਆ ਏ, ਇਹ ਤਾਂ ਹੀ ਜਿਹੜਾ ਇਹ ਸਫਲ ਹੋ ਸਕਦਾ ਏ, ਇਹ ਮਲੀਨ ਤੋਂ ਸਵੱਛ ਹੋ ਸਕਦਾ ਏ, ਜੇ ਆਪਾਂ ਆਪਣੀ ਮਤ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਧੋਣਾ ਕਰੀਏ। ਸੋ ਇਸ ਪ੍ਰਕਾਰ ਹੁਣ ਜਦੋਂ ਜੀਵ ਤੇ ਜਿਹੜਾ ਈਸ਼ ਹੈ ਉਹ ਵੱਖਰੇ ਵੱਖਰੇ ਹੋ ਗਏ ਨਾ, ਪਰ ਹੈ ਤੇ ਇੱਕ ਹੀ। ਸੋ ਆਪਣਾ ਇਹ ਵਿਸ਼ਾ ਹੈ ਕਿ ਜਿਹੜਾ ਜੀਵ ਹੈ, ਈਸ਼ ਹੈ ਇੱਕ ਹੀ, ਪਰ ਵੱਖਰੇ ਵੱਖਰੇ ਨੇ। ਇਸੇ ਪ੍ਰਕਾਰ ਇਹ ਜਿਹੜਾ ਭੇਦ ਹੈ, ਪਹਿਲਾ ਭੇਦ ਮੰਨਿਆ ਹੈ। ਦੂਸਰਾ ਜੀਵ ਜੀਵ ਦਾ ਭੇਦ। ਹੁਣ ਜਿੱਥੇ ਸਮੁੰਦਰ ਦੇ ਵਿੱਚੋਂ ਇੱਕ ਗਲਾਸ ਪਾਣੀ ਕੱਢਿਆ, ਇੱਕ ਗਲਾਸ ਹੋਰ ਕੱਢ ਲਿਆ, ਦੋਨੇ ਗਲਾਸ ਵੱਖਰੇ ਵੱਖਰੇ ਕਰ ਦਿੱਤੇ, ਪਰ ਹੈ ਉਹਨਾਂ ਦੋਨਾਂ ਦੇ ਵਿੱਚ ਹੀ ਜਲ ਹੈ, ਜਲ ਦੋਨਾਂ ਦੇ ਵਿੱਚ ਹੀ ਜੋਤ ਹੈ। ਇਸੇ ਪ੍ਰਕਾਰ ਇੱਕ ਮਨੁੱਖ ਤੇ ਦੂਸਰੇ ਮਨੁੱਖ ਦੇ ਵਿੱਚ, ਦੋਨਾਂ ਦੇ ਵਿੱਚ ਪ੍ਰਮਾਤਮਾ ਦੀ ਜੋਤ ਹੈ, ਉਹਦੇ ਵਿੱਚ ਪ੍ਰਮਾਤਮਾ ਦੀ ਅੰਸ਼ ਹੈ, ਤੇ ਇਸ ਕਰਕੇ ਇਹ ਦੋਨਾਂ ਦੇ ਵਿੱਚ ਪ੍ਰਮਾਤਮਾ ਹੈ। ਤੋ ਇਹ ਦੂਸਰਾ ਭੇਦ ਹੈ, ਜੀਵ ਜੀਵ ਦਾ ਭੇਦ। ਮਨੁੱਖ ਇਹ ਸਮਝਦਾ ਏ ਮੈਂ ਤੇ ਜਿਹੜਾ ਦੂਸਰਾ ਮਨੁੱਖ ਹੈ ਇਹ ਵੱਖਰਾ ਏ, ਇਹ ਦੋਨੇ ਅਸੀਂ ਵੱਖਰੇ ਵੱਖਰੇ ਹਾਂ, ਇਹਨਾਂ ਦੇ ਵਿੱਚ ਹੋਰ ਆਤਮਾ ਏ, ਮੇਰੇ ਵਿੱਚ ਹੋਰ ਆਤਮਾ ਏ, ਇਹਦੇ ਵਿੱਚ ਪਰਮਾਤਮਾ ਦੀ ਅੰਸ਼ ਹੋਰ ਹੈ, ਮੇਰੇ ਵਿੱਚ ਹੋਰ ਹੈ। ਪਰ ਨਹੀਂ, ਪਰਮਾਤਮਾ ਦੀ ਅੰਸ਼ ਸਾਰਿਆਂ ਦੇ ਵਿੱਚ ਹੈ, ਉਹ ਸਾਰਿਆਂ ਦੇ ਵਿੱਚ ਵਿਰਾਜ ਰਹੀ ਹੈ। ਦੂਸਰਾ ਭੇਦ ਇਹ ਹੈ ਕਿ ਜੀਵ ਤੇ ਜੀਵ ਦਾ ਭੇਦ। ਤੀਸਰਾ ਭੇਦ ਜੀਵ ਤੇ ਜੜ ਦਾ, ਜਿਹੜਾ ਮਨੁੱਖ ਤੇ ਜਿਹੜੀ ਜੜ ਹੈ, ਜੜ ਭਾਵ ਜਿਹੜੀ ਵਸਤੂ ਖੜੀ ਹੋਈ ਹੈ, ਇਹਦਾ ਭੇਦ। ਚੌਥਾ ਜੜ ਜੜ ਦਾ ਭੇਦ, ਜਿਹੜੀ ਵਸਤੂ ਖੜੀ ਹੈ, ਇੱਕ ਰੁੱਖ ਤੇ ਦੂਸਰਾ ਰੁੱਖ, ਇਹ ਦੋਨਾਂ ਦੇ ਵਿੱਚ ਭੇਦ ਮੰਨਣਾ। ਉਸ ਤੋਂ ਬਾਅਦ ਆ ਜੜ ਤੇ ਈਸ਼ ਦਾ ਭੇਦ, ਜਿਹੜਾ ਪੰਜਵਾਂ ਭੇਦ ਹੈ ਕਿ ਜਿਹੜੀ ਜੜ ਵਸਤੂ ਖੜੀ ਹੋਈ ਹੈ ਤੇ ਈਸ਼ ਜਿਹੜਾ ਪਰਮਾਤਮਾ ਹੈ, ਉਸ ਦੇ ਵਿੱਚ ਭੇਦ। ਸੋ ਇਹ ਪੰਜ ਤਰੀਕੇ ਦੇ ਭੇਦ ਮੰਨੇ ਗਏ ਨੇ, ਜਿਹੜੇ ਹੈਰਾਨੀਜਨਕ ਨੇ, ਜਿਹੜੇ ਜੀਆਂ ਨੇ ਇਹ ਕਰ ਲਏ। ਵਿਸਮਾਦ ਰੂਪ, ਵਿਸਮਾਦ ਰੰਗ, ਤੇ ਪ੍ਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਦੇ ਵਿੱਚ ਅਨੇਕਾਂ ਤਰੀਕਿਆਂ ਦੇ ਜਿਹੜੇ ਰੰਗ ਨੇ ਵਿਖ ਰਹੇ ਨੇ, ਅਨੇਕਾਂ ਲੋਕਾਂ ਦੇ ਜਿਹੜੇ ਰੂਪ ਨੇ ਉਹ ਵੱਖਰੇ ਵੱਖਰੇ ਨੇ, ਸਾਰਾ ਕੁਝ ਹੀ ਵੱਖਰਾ ਵੱਖਰਾ, ਇਹ ਹੈਰਾਨੀਜਨਕ ਹੈ। ਵਿਸਮਾਦ ਨਾਗੇ ਫਿਰੇ ਜੰਤ, ਤੇ ਕਈ ਤੇ ਫਿਰ ਐਸੇ ਨੇ ਜਿਹੜੇ ਹਿਮਾਲੇ ਪਰਬਤ ਤੇ ਚਲੇ ਜਾਂਦੇ ਨੇ ਤੇ ਕੱਪੜੇ ਵੀ ਸਰੀਰ ਤੇ ਨਹੀਂ ਪਹਿਨਦੇ ਤੇ ਨੰਗੇ ਹੀ ਫਿਰ ਰਹੇ ਨੇ।
ਉਹ ਵੀ ਹੈਰਾਨੀਜਨਕ ਨੇ। ਵਿਸਮਾਦ ਪੌਣ ਵਿਸਮਾਦ ਪਾਣੀ, ਇਸੇ ਪ੍ਰਕਾਰ ਜਿਹੜੀ ਪੌਣ ਹੈ, ਜਿਹੜੀ ਹਵਾ ਹੈ, ਜਿਹੜੀ ਦਿਖ ਰਹੀ ਹੈ, ਹਵਾ ਚੱਲ ਰਹੀ ਹੈ, ਇਹ ਵੀ ਵਿਸਮਾਦ ਹੈ, ਹੈਰਾਨੀਜਨਕ ਹੈ। ਵਿਸਮਾਦ ਪਾਣੀ, ਜਿਹੜਾ ਪਾਣੀ ਹੈ, ਜਿਹੜਾ ਜਲ ਹੈ, ਇਹ ਵੀ ਹੈਰਾਨੀਜਨਕ ਹੈ। ਵਿਸਮਾਦ ਅਗਨੀ ਖੇਡੇ ਵਿਡਾਣੀ, ਤੇ ਇਸ ਪ੍ਰਕਾਰ ਜਿਹੜੀ ਹੈਰਾਨੀ ਹੈ, ਜਿਹੜੀ ਅਗਨੀ ਹੈ, ਅੱਗ ਹੈ, ਇਹ ਵੀ ਹੈਰਾਨੀਜਨਕ ਹੈ। ਅੱਗ ਦੇ ਬਾਰੇ ਸਤਿਗੁਰੂ ਸਾਹਿਬ ਜੀਆਂ ਨੇ ਗੁਰਬਾਣੀ ਦੇ ਅੰਦਰ ਬਚਨ ਕੀਤਾ, ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ। ਕੀ ਇਹ ਚਾਰ ਜਿਹੜੀਆਂ ਨਦੀਆਂ ਨੇ ਮਨੁੱਖ ਦੇ ਅੰਦਰ ਪਾਈਆਂ ਜਾਂਦੀਆਂ ਨੇ, ਤੇ ਸੰਸਾਰ ਤੇ ਚਾਰ ਅਗਨੀਆਂ ਵੱਖਰੀਆਂ ਪਾਈਆਂ ਜਾਂਦੀਆਂ ਨੇ, ਬੜਵਾਨਲ ਅਗਨੀ, ਦਾਵਾਨਲ ਅਗਨੀ, ਜਠਰਾਗਨੀ ਤੇ ਫਿਰ ਜਿਹੜੀ ਇੱਕ ਸਧਾਰਨ ਅਗਨੀ ਜਿਹੜੀ ਚੁੱਲ੍ਹੇ ਦੀ ਅੱਗ ਹੈ। ਬੜਵਾਨਲ ਅਗਨੀ ਉਹ ਹੈ ਜਿਹੜੀ ਸਮੁੰਦਰ ਦੇ ਵਿੱਚ ਪਾਈ ਜਾਂਦੀ ਹੈ, ਦਾਵਾਨਲ ਅਗਨੀ ਉਹ ਹੈ ਜਿਹੜੀ ਜੰਗਲ ਦੇ ਵਿੱਚ ਲੱਗਦੀ ਹੈ, ਤੇ ਜਠਰਾਗਨ ਉਹ ਜਿਸ ਦੇ ਵਿੱਚ ਜਿਹੜੀ ਮਾਤਾ ਦੇ ਗਰਭ ਦੇ ਵਿੱਚ ਹੁੰਦੀ ਹੈ, ਜਿੱਥੇ ਜਿਹੜਾ ਇਹ ਬੱਚਾ ਪਲਦਾ ਏ। ਤੇ ਚੌਥੀ ਅਗਨੀ ਉਹ ਹੈ ਜਿਹੜੀ ਸਧਾਰਨ ਅਗਨੀ, ਇੱਕ ਚੁੱਲ੍ਹੇ ਦੀ ਅਗਨੀ ਕਹਿ ਲਵੋ। ਸੋ ਇਸ ਪ੍ਰਕਾਰ ਇਹ ਸਾਰੀ ਹੈਰਾਨੀਜਨਕ ਹੈ। ਖੇਡੇ ਵਿਡਾਣੀ, ਤੇ ਜਿਹੜੇ ਇਸ ਸੰਸਾਰ ਤੇ ਸਾਰੇ ਖੇਡ ਰਹੇ ਨੇ, ਕਿਉਂਕਿ ਇਹ ਇੱਕ ਤਮਾਸ਼ਾ ਰਚਿਆ ਹੋਇਆ ਹੈ ਪਰਮਾਤਮਾ ਦਾ, ਉਹ ਸਭ ਹੈਰਾਨੀਜਨਕ ਹੈ। ਵਿਸਮਾਦ ਧਰਤੀ ਵਿਸਮਾਦ ਖਾਣੀ, ਇਹ ਜਿਹੜੀ ਧਰਤੀ ਹੈ ਇਹ ਵੀ ਹੈਰਾਨੀ ਵਾਲੀ ਹੈ, ਕਿਉਂਕਿ ਇਹਦੇ ਵਿੱਚ ਅਚਰਜਤਾ ਏ, ਮਾਇਆ ਏ, ਮਾਇਆ ਦੇ ਕਾਰਨ ਅਚਰਜਤਾ ਫੈਲੀ ਹੋਈ ਹੈ। ਵਿਸਮਾਦ ਖਾਣੀ, ਧਰਤੀ ਤੇ ਨੌ ਖਾਨਾਂ ਨੇ, ਸੋਨੇ ਚਾਂਦੀ ਤਾਂਬਾ ਕਾਂਸਾ ਆਦਿਕ ਦੀਆਂ ਨੌ ਖਾਨਾਂ ਨੇ, ਤੇ ਇਹ ਨੌ ਖਾਨਾਂ ਵੀ ਜਿਹੜੀਆਂ ਨੇ ਹੈਰਾਨੀਜਨਕ ਨੇ। ਦੂਸਰਾ ਅਰਥ ਚਾਰ ਖਾਣੀਆਂ ਨੇ, ਅੰਡਜ, ਜੇਰਜ, ਸੇਤਜ ਤੇ ਉਤਭੁਜ। ਇਹ ਚਾਰ ਤਰੀਕੇ ਦੇ ਜਿਹੜੇ ਜੀਵ ਮੰਨੇ ਗਏ, ਇੱਕ ਜਿਹੜੇ ਆਂਡਿਆਂ ਤੋਂ ਪੈਦਾ ਹੁੰਦੇ, ਇੱਕ ਜਿਹੜੇ ਪਸੀਨੇ ਤੋਂ ਪੈਦਾ ਹੁੰਦੇ, ਇੱਕ ਜਿਹੜੇ ਕਾਮ ਦੇ ਨਾਲ ਪੈਦਾ ਹੁੰਦੇ, ਤੇ ਫਿਰ ਉਤਭੁਜ, ਫਿਰ ਜਿਹੜੇ ਇੱਕ ਪੱਥਰਾਂ ਦੇ ਵਿੱਚੋਂ ਪੈਦਾ ਹੁੰਦੇ। ਸੋ ਇਸ ਪ੍ਰਕਾਰ ਇਹ ਚਾਰ ਤਰੀਕੇ ਦੇ ਜੀਵ ਨੇ, ਇਹ ਵੀ ਵਿਸਮਾਦ ਨੇ, ਹੈਰਾਨੀਜਨਕ ਨੇ। ਵਿਸਮਾਦ ਸਿਫਤ, ਇਸ ਸੰਸਾਰ ਤੇ ਜਿਹੜੀ ਸਿਫਤ ਹੋ ਰਹੀ ਹੈ ਇਹ ਵੀ ਹੈਰਾਨੀਜਨਕ ਹੈ, ਅਚਰਜਤਾ ਵਾਲੀ ਹੈ। ਵਿਸਮਾਦ ਸਲਾਹ, ਤੇ ਫਿਰ ਇਹ ਵਿਸਮਾਦ ਕੀ ਹੈ? ਸਲਾਹ, ਜਿਹੜੀ ਸਲਾਹਤਾ ਹੋ ਰਹੀ ਹੈ ਇਹ ਵੀ ਹੈਰਾਨੀ ਵਾਲੀ ਹੈ। ਵਿਸਮਾਦ ਉਜੜ, ਸੰਸਾਰ ਤੇ ਜਿਹੜਾ ਉਜੜ ਪਿਆ ਹੋਇਆ ਏ ਇਹ ਵੀ ਹੈਰਾਨੀ ਵਾਲਾ ਹੈ। ਵਿਸਮਾਦ ਰਾਹ, ਇਹ ਸੰਸਾਰ ਤੇ ਜਿਹੜੇ ਰਾਹ ਦਿਸ ਰਹੇ ਨੇ ਇਹ ਵੀ ਹੈਰਾਨੀ ਵਾਲੇ ਹਨ, ਅਚਰਜਤਾ ਵਾਲੇ ਨੇ। ਵਿਸਮਾਦ ਨੇੜੈ, ਇਹ ਜਿਹੜਾ ਵਿਸਮਾਦ ਹੈ, ਹੈਰਾਨਤਾ ਏ, ਅਚਰਜਤਾ ਏ, ਮਨੁੱਖ ਦੇ ਬਹੁਤ ਨੇੜੇ ਹੈ। ਵਿਸਮਾਦ ਦੂਰ, ਤੇ ਫਿਰ ਇਹ ਦੂਰ ਵੀ ਬਹੁਤ ਹੈ। ਇਹ ਕਿਸ ਪ੍ਰਕਾਰ ਹੈ? ਕਦੀ ਇਹ ਮਾਇਆ ਵਿਆਪ ਜਾਂਦੀ ਹੈ ਤੇ ਬਹੁਤ ਨੇੜੇ ਹੋ ਜਾਂਦੀ ਹੈ, ਕਦੀ ਇਹ ਮਾਇਆ ਤੋਂ ਦੂਰ ਕਰ ਦਿੰਦੀ ਹੈ। ਵਿਸਮਾਦ ਦੇਖੈ ਹਾਜ਼ਰਾ ਹਜੂਰ। ਫਿਰ ਪਰਮਾਤਮਾ ਇਹ ਸਾਰੀ ਅਚਰਜਤਾ ਨੂੰ ਵੇਖ ਰਿਹਾ ਏ ਤੇ ਲੋਕ ਵੀ ਇਸ ਸੰਸਾਰ ਤੇ ਇਹ ਜਿਹੜੀ ਅਚਰਜਤਾ ਫੈਲ ਰਹੀ ਹੈ, ਇਸ ਨੂੰ ਵੇਖ ਰਹੇ ਨੇ। ਵੇਖ ਵਿਡਾਣ ਰਿਹਾ ਵਿਸਮਾਦ। ਇਹ ਸਾਰਾ ਕੁਝ ਵੇਖ ਕੇ ਮਨੁੱਖ ਹੈਰਾਨ ਹੋਇਆ ਪਿਆ, ਇਹ ਵਿਸਮਾਦ ਦੇ ਵਿੱਚ ਚਲੇ ਗਿਆ। ਨਾਨਕ ਬੁੱਝਣ ਪੂਰੇ ਭਾਗ। ਇਹ ਜਿਹੜੀ ਅਚਰਜਤਾ ਏ, ਜਿਹੜੀ ਇਹ ਵਿਸਮਾਦਤਾ ਏ, ਇਹਨੂੰ ਬੁੱਝਣਾ ਪੂਰੇ ਭਾਗਾਂ ਕਰਕੇ ਪ੍ਰਾਪਤ ਹੁੰਦਾ ਏ। ਪੂਰੇ ਭਾਗ ਕਿੱਦਾਂ ਹੋਣਗੇ? ਜਿਹੜਾ ਗੁਰੂ ਵਾਲਾ ਬਣ ਗਿਆ, ਜਿਹਨੇ ਖੰਡੇ ਬਾਟੇ ਦੀ ਜਿਹੜੀ ਪੌਲ ਛਕ ਲਈ, ਉਹ ਫਿਰ ਗੁਰੂ ਵਾਲਾ ਬਣ ਗਿਆ, ਉਸ ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਫਿਰ ਇਹ ਜਿਹੜਾ ਵਿਸਮਾਦ ਹੈ, ਇਹ ਵਿਸਮਾਦਪਨ ਦੂਰ ਕਰਨਗੇ। ਸੋ ਇਸ ਪ੍ਰਕਾਰ ਜਿਹੜੀਆਂ ਤਿੰਨ ਧੁਨੀਆਂ ਨੇ ਉਹ ਮੰਨੀਆਂ ਨੇ। ਪਹਿਲੀ ਧੁਨੀ ਇਹ ਕਿ ਨਿਰਗੁਣ ਆਤਮਾ ਦੇ ਸਰਗੁਣ ਸਰਗੁਣ ਮੰਨਣਾ, ਜਿਹੜੀ ਨਿਰਗੁਣ ਆਤਮਾ ਏ ਉਹਨੂੰ ਸਰਗੁਣ ਮੰਨਣਾ। ਫਿਰ ਜਿਹੜੇ ਨਾਦ, ਵੇਦ ਤੇ ਜੀਵ ਨੇ, ਇਹਨਾਂ ਨੂੰ ਹੀ ਸਾਰਾ ਕੁਝ ਮੰਨਣਾ, ਪਰ ਇਹਦਾ ਜਿਹੜਾ ਕਰਤਾ ਹੈ ਉਹ ਇਸ ਤੋਂ ਵੀ ਉੱਪਰ ਹੈ। ਉਸ ਤੋਂ ਬਾਅਦ ਫਿਰ ਉਹ ਪਰਮਾਤਮਾ ਨੂੰ ਇਸ ਸੰਸਾਰ ਦੇ ਵਿੱਚ ਅਭੇਦ ਨਾ ਮੰਨਣਾ। ਇਹ ਤਿੰਨ ਮੰਨੇ ਨੇ। ਪਰ ਜਦੋਂ ਮਨੁੱਖ ਇਹ ਤਿੰਨਾਂ ਤੋਂ ਉੱਪਰ ਉੱਠ ਗਿਆ, ਵੇਦ, ਨਾਦ, ਜੀਵ ਇਹਦੇ ਕਰਤੇ ਨੂੰ ਪ੍ਰਾਪਤ ਹੋ ਗਿਆ, ਆਤਮਾ ਨੂੰ ਨਿਰਗੁਣ ਮੰਨਣ ਲੱਗ ਪਿਆ ਤੇ ਉਹ ਪਰਮਾਤਮਾ ਦੀ ਅਭੇਦਤਾ ਨੂੰ ਜਾਣ ਗਿਆ, ਤੇ ਫਿਰ ਉਸ ਨੂੰ ਪਤਾ ਲੱਗ ਜਾਵੇਗਾ ਕਿ ਇਹ ਸੰਸਾਰ ਕਿਸ ਪ੍ਰਕਾਰ ਜਿਹੜਾ ਇਹ ਵਿਸਮਾਦ ਹੈ। ਫਿਰ ਇਹ ਵਿਸਮਾਦਪਨ ਜਿਹੜਾ ਹੈ ਦੂਰ ਹੋਵੇਗਾ। ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਨਾਲ ਇਹ ਜਿਹੜਾ ਵਿਸਮਾਦਪਨ ਦੂਰ ਹੋਵੇਗਾ। ਜੇ ਸਤਿਗੁਰੂ ਸਾਹਿਬ ਕਿਰਪਾ ਕਰਨ ਤਾਂ ਹੀ ਜਿਹੜੀ ਇਹ ਅਵਸਥਾ ਮਨੁੱਖ ਨੂੰ ਪ੍ਰਾਪਤ ਹੋ ਸਕਦੀ ਹੈ। ਸੋ ਇਹ ਗੁਰਬਾਣੀ ਦੀ ਵਿਚਾਰ ਸੀ। ਕਥਾ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਧ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਵੇਖ ਵਿਡਾਣ ਰਹਿਆ ਵਿਸਮਾਦ, ਨਾਨਕ ਬੁੱਝਣ ਪੂਰੇ ਭਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।